ਹੋਰ ਮਾਤਾ ਜੀ ਠੀਕ ਠਾਕ ਹੋ?
ਹਾਂਜੀ, ਠੀਕ ਆ ਪੁੱਤ।
ਇਹ ਪੋਤਰੀ ਦਾ ਵਿਆਹ ਰੱਖਿਆ ਹੋਇਆ?
ਦੋਹਤੀ ਦੇ।
ਅੱਛਾ, ਦੋਹਤੀ ਆ।
ਹਾਂਜੀ, ਦੋਹਤੀ ਆ।
ਅੱਛਾ।
ਦੋਹਤੀ ਆ, ਮੇਰੇ ਮੁੰਡੇ ਨੇ ਲੈ ਕੇ ਪਾਲੀ ਹੋਈ ਸੀਗੀ, ਇਹਨੇ ਗੋਦ ਲਿੱਤੀ ਦੀ ਸੀਗੀ।
ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਤੇ ਰੀਪੋਸਟ ਇਸ ਧੀ ਰਾਣੀ ਦੇ ਵਿਆਹ ਦੇ ਲਈ ਮਦਦ ਕਰੇਗਾ। ਭੈਣ ਦਾ ਨਾਮ ਮੁਸਕਾਨ ਆ, ਜਿਸ ਦਾ ਵਿਆਹ 7 ਫ਼ਰਵਰੀ ਦਾ ਰੱਖਿਆ ਗਿਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ, ਜੋ ਮਦਦ ਨਹੀਂ ਕਰ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਧੀ ਰਾਣੀ ਦੇ ਵਿਆਹ ਦੇ ਕਾਰਜਾਂ ਵਾਸਤੇ ਜਿਹੜੀ ਹੈ ਉਹ ਮਦਦ ਹੋ ਸਕੇ। ਅੱਛਾ ਅੱਛਾ
ਇਹਦੇ 5 ਸਾਲ ਤੋਂ ਮੁੰਡਾ ਹੋਇਆ ਸੀਗਾ।
ਅੱਛਾ,
ਉਹ ਮੁੰਡਾ ਫਿਰ ਜਦੋਂ ਇਹਦੀ ਮੰਮੀ ਦੀ, ਇਹਦੀ ਵਹੁਟੀ ਦੇ ਮੁੰਡੇ ਨੇ ਜਨਮ ਲਿੱਤਾ, 2 ਦਿਨ ਬਾਅਦ ਪੂਰੀ ਹੋ ਗਈ।
ਹਾਂਜੀ, ਵਾਹਿਗੁਰੂ ਵਾਹਿਗੁਰੂ।
ਉਹ ਮੁੰਡਾ ਫਿਰ ਮੇਰੀ ਕੁੜੀ ਲੈ ਗਈ ਜਲੰਧਰ।
ਅੱਛਾ ਅੱਛਾ
ਹਾਂਜੀ, ਉਹ ਮੇਰਾ ਜਵਾਈ ਚੰਗਾ ਸੀਗਾ, ਜਿਹਨੇ ਪਾਲ ਕੇ ਹੁਣ ਕਿੱਡਾ ਵੱਡਾ, ਇਹਦੇ ਤੋਂ ਥੋੜਾ ਜਿਹਾ ਛੋਟਾ ਹੈ, ਉਹ ਕੁੜੀ ਜਿੱਡਾ ਹੋ ਗਿਆ ਮੁੰਡਾ ਮੇਰਾ।
ਅੱਛਾ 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 ਅੱਛਾ।
ਹਾਂਜੀ, ਆਉਂਦਾ ਨਹੀਂ ਸਾਡੇ ਕੋਲੇ।
ਕੋਈ ਨਹੀਂ ਮਾਤਾ ਜੀ, ਜੇ ਗੁਰੂ ਸਾਹਿਬ ਨੇ ਇਸ ਧੀ ਨੂੰ ਇਸ ਘਰ 'ਚ ਭੇਜਿਆ ਨਾ, ਇਸ ਦੁਨੀਆ ਤੇ ਭੇਜਿਆ ਵਾ, ਉਹਨੂੰ ਸਾਰਾ ਫਿਕਰ ਹੈ ਕਿ ਧੀ ਰਾਣੀ ਦੇ ਕੰਨਿਆਦਾਨ ਵਾਸਤੇ ਕਿੰਨੇ ਆਉਣਾ ਆ ਤੇ ਕਿਹੜੇ ਹਿਸਾਬ ਨਾਲ ਕੰਨਿਆਦਾਨ ਹੋ ਜਾਣੇ।
ਹਾਂਜੀ ਹਾਂਜੀ ਹਾਂਜੀ
ਗੁਰੂ ਸਾਹਿਬ ਨੇ ਸਭ ਮਿੱਥਿਆ ਹੋਇਆ ਉਸ ਚੀਜ਼।
ਹਾਂਜੀ।
ਕਦੇ ਧੀ ਰਾਣੀ ਦੇ ਜਨਮ ਵਾਸਤੇ ਕਿਸੇ ਨੇ ਅਰਦਾਸ ਕਰਾਈ ਆ?
ਨਹੀਂ ਕਰਾਈ ਜੀ, ਨਹੀਂ ਜੀ।
ਕੋਈ ਚਾਹੁੰਦਾ ਸਾਡੇ ਘਰ ਧੀ ਜੰਮੇ? ਇਹ ਫੇਰ ਵੀ ਜਿੱਦਾਂ ਕਹਿ ਲਓ ਨਾ, ਪੱਥਰ ਦਾ ਸੀਨਾ ਪਾੜ ਕੇ ਤੇ ਫੇਰ ਵੀ ਆ ਜਾਂਦੀਆਂ, ਆਪਣੇ ਆਪ ਆਉਂਦੀਆਂ।
ਆ ਜਾਂਦੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੁੰਡਿਆਂ ਲਈ ਲੋਕੀ ਅਰਦਾਸਾਂ ਕਰਾਉਂਦੇ ਆ, ਧੀਆਂ ਲਈ ਕੋਈ ਅਰਦਾਸ ਕਰਾਉਂਦਾ?
ਕੁੜੀ ਨਹੀਂ ਕਰਾਉਂਦਾ ਜੀ, ਆ ਜਾਂਦੀਆਂ ਨੂੰ
ਫੇਰ ਵੀ ਆ ਜਾਂਦੀਆਂ ਨਾ ਆਪਣੇ ਆਪ। ਤੇ ਗੁਰੂ ਸਾਹਿਬ ਜੇ ਭੇਜ ਸਕਦੇ ਆ ਤੇ ਕੰਨਿਆਦਾਨ ਵੀ ਮਹਾਰਾਜ ਨੇ ਆਪੇ ਕਰਾ ਦੇਣਾ ਸਾਰਾ ਕੁਝ।
ਉਹ ਕਰਾ ਦੇਣਾ।
ਜਿਵੇਂ ਅੱਜ ਆਏ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਆਏ ਅੰਮ੍ਰਿਤਸਰੋਂ ਚੱਲ ਕੇ, ਉਹ ਗੁਰੂ ਸਾਹਿਬ ਦਾ ਹੁਕਮ ਹੋਇਆ ਤਾਂ ਅਸੀਂ ਤਾਂ ਹੀ ਆਏ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਤਾਂ ਹੀ ਆਏ ਹੋ ਜੀ।
ਇਹ ਸਭ ਗੁਰੂ ਸਾਹਿਬ ਦੇ ਹੁਕਮ ਨਾਲ ਹੀ ਹੁੰਦਾ ਆ।
ਹਾਂਜੀ, ਉਹਦੇ ਹੁਕਮ ਨਾਲ ਹੀ।
ਕਿਸੇ ਤਰੀਕੇ ਨਾਲ ਵੀਡੀਓ ਜਾਣੀ ਸੀ ਸਾਡੀ ਪਰਿਵਾਰ ਦੇ ਕੋਲ, ਪਰਿਵਾਰ ਨੇ ਸਾਡੇ ਨਾਲ ਗੱਲਬਾਤ ਕੀਤੀ, ਹਾਲਾਂਕਿ ਸਮਾਂ ਥੋੜਾ ਰਹਿ ਗਿਆ
ਹਾਂਜੀ ਹਾਂਜੀ। ਮੈਂ ਸਾਨੂੰ ਤੁਹਾਡਾ ਪਤਾ ਹੀ ਨਹੀਂ ਸੀ।
ਤੇ ਚਲੋ ਫਿਰ ਵੀ ਗੁਰੂ ਸਾਹਿਬ ਅੰਗ ਸੰਗ ਸਹਾਈ ਹੋਣਗੇ, ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਰਿਹਾ ਵਾ।
ਚਲੋ, ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਮੇਰੀ ਨਾ ਨਾਨੀ ਬਿਲਕੁਲ ਤੇਰੇ ਵਰਗੀ ਸ਼ਕਲ ਆ, ਜੇ ਐ ਲੱਗਦੀ ਜਿਵੇਂ ਦੋਨੇ ਭੈਣਾਂ ਨਿਖੜੀਆਂ ਹੋਣ।
ਹਾਂਜੀ, ਮੈਂ ਵੀ ਬਸ ਫਿਰ, ਬਸ ਕੋਈ ਪਤਾ ਨਹੀਂ, ਕਿਸੇ ਜੁਗ ਦੀ ਮੇਰੀ ਭੈਣ ਹੀ ਹੋਣੀ ਆ ਵੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਮੈਂ ਵੀਡੀਓ ਵਿਖਾਊਂਗਾ ਆਪਣੀ ਨਾਨੀ ਨੂੰ, ਉਹਨੇ ਕਹਿਣਾ ਇਹ ਤੇ ਬਿਲਕੁਲ ਮੇਰੇ ਵਰਗੀ ਲੱਗਦੀ।
ਠੀਕ ਹੈ। ਅੱਛਾ ਜੀ, ਹੈਗੇ ਨੇਗੇ।
ਹਾਂ ਹੈਗੇ ਆ, ਬੜੀ ਕਿਰਪਾ ਬਾਬੇ ਦੀ।
ਚਲੋ, ਰਾਜੀ ਰਹਿਣ, ਮਹਾਰਾਜ ਨੂੰ ਰਾਜੀ ਬਾਜੀ ਰੱਖੇ।
ਹਾਂ, ਫਿਰੋਜ਼ਪੁਰ ਰਹਿੰਦੇ ਆ।
ਦਿਖਾਈਏ ਸਾਡੇ, ਦਿਖਾ ਦਈਏ ਸਾਡੇ ਵੀ ਵੀਡੀਓ ਉਹਨਾਂ ਨੂੰ।
ਹਾਂ ਜ਼ਰੂਰ ਵਿਖਾਵਾਂਗੇ।
ਹਾਂ, ਮੇਰੇ ਵਾਸਤੇ ਤੂੰ ਵੀ ਮੇਰਾ ਦੋਹਤਾ ਹੀ ਹੈ, ਜੋ ਉਹਦਾ ਦੋਹਤਾ ਮੇਰਾ ਵੀ ਦੋਹਤਾ ਹੀ ਹੈ।
ਚਲੋ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਮਦਦ ਵਾਸਤੇ?
ਹਾਂਜੀ
ਕੋਈ ਅਪੀਲ ਲਾਉਣਾ ਚਾਹੁੰਦੇ ਹੋ?
ਹਾਂਜੀ।
ਸੰਗਤਾਂ ਜਿਹੜੀਆਂ ਦੇਖਦੀਆਂ ਪਈਆਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਆਪਾਂ ਬਸ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਚੱਲ ਆਪਣੇ ਰਲ ਮਿਲ ਕੇ ਸਾਰਾ ਕੁਛ ਭੈਣ ਭਾਈ ਬਰਾਤ ਕਾਰਜ ਹੋ ਜਾਣ, ਸੁੱਧ ਹੋ ਜਾਣ।
ਵੀ ਧੀ ਰਾਣੀ ਦੇ ਵਿਆਹ ਦੇ ਕਾਰਜ ਹੋ ਜਾਣਾ। ਵਾਹਿਗੁਰੂ ਵਾਹਿਗੁਰੂ।
ਹਾਂਜੀ
ਦੇਖੋ ਸਾਡੇ ਪੁਰਾਣੇ ਬਜ਼ੁਰਗ ਕਿੰਨੇ ਨਿਮਰਤਾ ਵਾਲੇ ਸੀਗੇ, ਕਿੰਨਾ ਉਹਨਾਂ ਦੇ ਪਿਆਰ ਸੀਗਾ, ਕੋਈ ਇਹਨਾਂ ਦੇ ਵਿੱਚ ਲਾਲਚ ਨਹੀਂ ਸੀਗਾ।
ਹਾਂਜੀ
ਅੱਜ ਵੀ ਮਾਤਾ ਇਹੀ ਕਹਿ ਰਹੇ ਕਿ ਸਾਡੀ ਧੀ ਰਾਣੀ ਦੇ ਕਾਰਜ ਹੋ ਜਾਣ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਹਾਂਜੀ। ਬਸ ਕੁਛ ਨਹੀਂ ਚਾਹੀਦਾ।
ਤੇ ਬਹੁਤ ਧੰਨਵਾਦ ਸਾਰੀ ਸੰਗਤ ਦਾ। ਜਿਵੇਂ ਕਿ ਆਪ ਸਭ ਨੂੰ ਪਤਾ ਕਿ 51 ਲੋੜਵੰਦ ਧੀਆਂ ਦੇ ਵਿਆਹ ਆਪਾਂ Ferozpuria Welfare Society ਵੱਲੋਂ ਕਰ ਰਹੇ ਹਾਂ ਤੇ ਇਸ ਦੀ
ਹਾਂਜੀ।